ਦੋਰਾਹਾ ਪੁਲਿਸ ਨੇ 3 ਕਿਲੋ ਅਫੀਮ ਸਮੇਤ ਨੇੜਲੇ ਪਿੰਡ ਰਾਜਗੜ੍ਹ ਦਾ ਨੌਜਵਾਨ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਡੀਐਸਪੀ ਪਾਇਲ ਹੇਮੰਤ ਮਲਹੋਤਰਾ ਨੇ ਦੱਸਿਆ ਕਿ ਦੋਰਾਹਾ ਥਾਣੇ ਦੇ ਸਬ ਇੰਸਪੈਕਟਰ ਸੁਖਵੀਰ ਸਿੰਘ ਸ਼ੱਕੀ ਵਿਅਕਤੀਆਂ ਤੇ ਵਾਹਨਾਂ ਦੀ ਜਾਂਚ ਕਰ ਰਹੇ ਸੀ ਤਾਂ ਪੀਡਬਲਯੂਡੀ ਲਿੰਕ ਰੋਡ ਦੋਰਾਹਾ ਤੋਂ ਪਿੰਡ ਰਾਜਗੜ੍ਹ ਵੱਲ ਨੂੰ ਇੱਕ ਕੈਂਟਰ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਪੁਲਿਸ ਨੇ ਤਲਾਸ਼ੀ ਦੌਰਾਨ 3 ਕਿਲੋ ਅਫੀਮ ਬਰਾਮਦ ਕਰ ਕੈਂਟਰ ਚਾਲਕ ਨੂੰ ਕਾਬੂ ਕੀਤਾ। ਉੱਥੇ ਹੀ ਕੈਂਟਰ ਚਾਲਕ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਨਿਵਾਸੀ ਪਿੰਡ ਰਾਜਗੜ੍ਹ ਵਜੋਂ ਹੋਈ।
ਡੀਐਸਪੀ ਸਾਹਿਬ, ਕਿਸ ਸੰਬੰਧ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਇਹ ਜੀ ਸਰ, ਅੱਜ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤੇ ਸਾਡੇ ਐਸਐਸਪੀ ਖੰਨਾ ਤੇ ਐਸਪੀਡੀ ਸਾਹਿਬ ਦੀ ਗਾਈਡਲਾਈਨ ਦੇ ਤਹਿਤ ਐਸਐਚਓ ਦੋਰਾਹਾ ਤੇ ਉਹਦੀ ਟੀਮ ਵੱਲੋਂ ਇੱਕ ਰਿਕਵਰੀ ਕੀਤੀ ਗਈ ਹੈ, ਜੋ ਇਹ ਚੈਕਿੰਗ ਕਰਨ ਦੇ ਦੌਰਾਨ ਇਹਨਾਂ ਵੱਲੋਂ ਪੀਡਬਲਯੂਡੀ ਲਿੰਕ ਰੋਡ ਦੋਰਾਹਾ ਤੋਂ ਰਾਜਗੜ੍ਹ ਨੂੰ ਜਾ ਰਹੇ ਸੀ ਤਾਂ ਉੱਥੇ ਇੱਕ ਕੈਂਟਰ ਨੂੰ ਰਾਉਂਡ ਅਪ ਕੀਤਾ ਇਹਨਾਂ ਨੇ। ਉਹ ਕੈਂਟਰ ਦੇ ਵਿੱਚ ਇਹਨਾਂ ਨੂੰ 3 ਕਿਲੋ ਅਫੀਮ ਬਰਾਮਦ ਹੋਈ।
ਸਰ, ਕਿੰਨੇ ਆਰੋਪੀ ਸੀਗੇ ਜੀ ਕੈਂਟਰ ਦੇ ਵਿੱਚ?
ਇੱਕੋ ਸੀਗਾ ਜੀ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਜੋ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਇਹ ਰਾਜਸਥਾਨ ਵੱਲੋਂ ਆ ਰਹੀ ਸੀ ਗੱਡੀ ਤੇ ਬਾਕੀ ਫਰਦਰ ਜਿਹੜਾ ਪੁੱਛਗਿੱਛ ਦਾ ਜਿਹੜੀ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ।
ਸਰ, ਇੱਥੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਹਲੇ ਇਹਦੇ ਉਜਾਗਰ ਨਹੀਂ ਹੋਇਆ, ਪਰ ਪਤਾ ਲੱਗ ਜਾਏਗਾ ਇਹਦੇ ਬਾਰੇ।
ਆਰੋਪੀ ਦੀ ਪਹਿਚਾਣ ਕੀ ਹੈ ਜੀ?
ਇਹਦਾ ਨਾਮ ਹੈ ਸਰ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਪੁੱਤਰ ਹਰਭਜਨ ਸਿੰਘ, ਵਾਸੀ ਰਾਜਗੜ੍ਹ, ਥਾਣਾ ਦੋਰਾਹਾ।
ਦੋਰਾਹਾ ਪੁਲਿਸ ਨੇ 3 ਕਿਲੋ ਅਫੀਮ ਸਮੇਤ ਨੇੜਲੇ ਪਿੰਡ ਰਾਜਗੜ੍ਹ ਦਾ ਨੌਜਵਾਨ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਡੀਐਸਪੀ ਪਾਇਲ ਹੇਮੰਤ ਮਲਹੋਤਰਾ ਨੇ ਦੱਸਿਆ ਕਿ ਦੋਰਾਹਾ ਥਾਣੇ ਦੇ ਸਬ ਇੰਸਪੈਕਟਰ ਸੁਖਵੀਰ ਸਿੰਘ ਸ਼ੱਕੀ ਵਿਅਕਤੀਆਂ ਤੇ ਵਾਹਨਾਂ ਦੀ ਜਾਂਚ ਕਰ ਰਹੇ ਸੀ ਤਾਂ ਪੀਡਬਲਯੂਡੀ ਲਿੰਕ ਰੋਡ ਦੋਰਾਹਾ ਤੋਂ ਪਿੰਡ ਰਾਜਗੜ੍ਹ ਵੱਲ ਨੂੰ ਇੱਕ ਕੈਂਟਰ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਪੁਲਿਸ ਨੇ ਤਲਾਸ਼ੀ ਦੌਰਾਨ 3 ਕਿਲੋ ਅਫੀਮ ਬਰਾਮਦ ਕਰ ਕੈਂਟਰ ਚਾਲਕ ਨੂੰ ਕਾਬੂ ਕੀਤਾ। ਉੱਥੇ ਹੀ ਕੈਂਟਰ ਚਾਲਕ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਨਿਵਾਸੀ ਪਿੰਡ ਰਾਜਗੜ੍ਹ ਵਜੋਂ ਹੋਈ।
ਡੀਐਸਪੀ ਸਾਹਿਬ, ਕਿਸ ਸੰਬੰਧ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਇਹ ਜੀ ਸਰ, ਅੱਜ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤੇ ਸਾਡੇ ਐਸਐਸਪੀ ਖੰਨਾ ਤੇ ਐਸਪੀਡੀ ਸਾਹਿਬ ਦੀ ਗਾਈਡਲਾਈਨ ਦੇ ਤਹਿਤ ਐਸਐਚਓ ਦੋਰਾਹਾ ਤੇ ਉਹਦੀ ਟੀਮ ਵੱਲੋਂ ਇੱਕ ਰਿਕਵਰੀ ਕੀਤੀ ਗਈ ਹੈ, ਜੋ ਇਹ ਚੈਕਿੰਗ ਕਰਨ ਦੇ ਦੌਰਾਨ ਇਹਨਾਂ ਵੱਲੋਂ ਪੀਡਬਲਯੂਡੀ ਲਿੰਕ ਰੋਡ ਦੋਰਾਹਾ ਤੋਂ ਰਾਜਗੜ੍ਹ ਨੂੰ ਜਾ ਰਹੇ ਸੀ ਤਾਂ ਉੱਥੇ ਇੱਕ ਕੈਂਟਰ ਨੂੰ ਰਾਉਂਡ ਅਪ ਕੀਤਾ ਇਹਨਾਂ ਨੇ। ਉਹ ਕੈਂਟਰ ਦੇ ਵਿੱਚ ਇਹਨਾਂ ਨੂੰ 3 ਕਿਲੋ ਅਫੀਮ ਬਰਾਮਦ ਹੋਈ।
ਸਰ, ਕਿੰਨੇ ਆਰੋਪੀ ਸੀਗੇ ਜੀ ਕੈਂਟਰ ਦੇ ਵਿੱਚ?
ਇੱਕੋ ਸੀਗਾ ਜੀ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਜੋ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਇਹ ਰਾਜਸਥਾਨ ਵੱਲੋਂ ਆ ਰਹੀ ਸੀ ਗੱਡੀ ਤੇ ਬਾਕੀ ਫਰਦਰ ਜਿਹੜਾ ਪੁੱਛਗਿੱਛ ਦਾ ਜਿਹੜੀ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ।
ਸਰ, ਇੱਥੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਹਲੇ ਇਹਦੇ ਉਜਾਗਰ ਨਹੀਂ ਹੋਇਆ, ਪਰ ਪਤਾ ਲੱਗ ਜਾਏਗਾ ਇਹਦੇ ਬਾਰੇ।
ਆਰੋਪੀ ਦੀ ਪਹਿਚਾਣ ਕੀ ਹੈ ਜੀ?
ਇਹਦਾ ਨਾਮ ਹੈ ਸਰ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਪੁੱਤਰ ਹਰਭਜਨ ਸਿੰਘ, ਵਾਸੀ ਰਾਜਗੜ੍ਹ, ਥਾਣਾ ਦੋਰਾਹਾ।